ਵੀਰਵਾਰ ਸ਼ਾਮ ਨੂੰ ਸਤਲੁਜ ਦਰਿਆ ਦੇ ਪੁਲ ਤੇ ਐਮਪੀ ਤੋਂ ਸ਼੍ਰੀਨਗਰ ਜਾ ਰਹੀ ਨਵੀਂ ਬੱਸ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਆਵਾਜਾਈ ਠੱਪ ਹੋ ਗਈ ਤੇ ਵਾਹਨਾਂ ਦੀਆਂ ਲੰਮੀਆਂ-ਲੰਮੀਆਂ ਕਤਾਰਾਂ ਲੱਗ ਗਈਆਂ। ਅੱਗ ਲੱਗਣ ਦੀ ਖਬਰ ਮਿਲਦਿਆਂ ਸਾਰ ਹੀ ਥਾਣਾ ਲਾਡੋਵਾਲ ਅਤੇ ਫਿਲੌਰ ਦੀ ਪੁਲਿਸ ਨੇ ਮੌਕੇ ਤੇ ਫਾਇਰ ਬ੍ਰਿਗੇਡ ਮੰਗਵਾ ਕੇ ਤੁਰੰਤ ਅੱਗ ਤੇ ਕਾਬੂ ਪਾਇਆ ਅਤੇ ਆਵਾਜਾਈ ਨੂੰ ਨਿਰਵਿਘਨ ਸ਼ੁਰੂ ਕੀਤਾ। ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਬੱਸ ਦਾ ਚਾਲਕ ਅਰਵਿੰਦਰ ਆਹਰਵਾਰ ਆਪਣੇ ਸਾਥੀਆਂ ਨਾਲ ਐਮਪੀ ਤੋਂ ਨਵੀਂ ਬੱਸ ਲੈ ਕੇ ਸ਼੍ਰੀਨਗਰ ਜਾ ਰਿਹਾ ਸੀ। ਸਤਲੁਜ ਪੁਲ ਤੇ ਅਚਾਨਕ ਬੱਸ ਨੂੰ ਅੱਗ ਲੱਗ ਗਈ। ਉਨ੍ਹਾਂ ਨੇ ਦੱਸਿਆ ਕਿ ਬੱਸ ਦਾ ਚਾਲਕ ਅਤੇ ਸਹਾਇਕ ਦੋਵੇਂ ਠੀਕ ਹਨ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੋ ਸਕਦਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਕ ਨਿਊ ਬੱਸ ਹੈ ਜਿਹਦਾ ਚਾਸੀ ਨੰਬਰ ਤੇ ਇੰਜਨ ਨੰਬਰ ਲੱਗਿਆ ਲਿਖਿਆ ਹੋਇਆ ਆ, ਤੇ ਉਹਦਾ ਚਾਲਕ ਹੈਗਾ ਅਰਵਿੰਦ ਅਹਿਰਵਾਰ, ਜੋ ਐਮਪੀ ਤੋਂ ਨਵੀਂ ਬੱਸ ਦੀ ਬਾਡੀ ਲਵਾ ਕੇ ਸ਼੍ਰੀਨਗਰ ਜਾ ਰਿਹਾ ਸੀਗਾ। ਇਹ ਕਰੀਬ ਸਾਢੇ ਕੁ ਸੱਤ ਵਜੇ ਇਹਨੂੰ ਸਤਲੁਜ ਦਰਿਆ ਦੇ ਪੁਲ ਦੇ ਉੱਪਰ ਅਚਾਨਕ ਅੱਗ ਲੱਗ ਗਈ ਆ। ਜਾਣੀ ਕਿ ਬੱਸ ਖਾਲੀ ਸੀਗੀ, ਕੋਈ ਇਹਦੇ ਵਿੱਚ ਸਵਾਰੀ ਨਹੀਂ ਸੀ, ਨਵੀਂ ਬੱਸ ਸੀਗੀ, ਇਸ ਕਰਕੇ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਡਰਾਈਵਰ ਵੀ ਸੇਫ ਆ, ਉਹਦਾ ਕਲੀਨਰ ਵੀ ਸੇਫ ਆ। ਤੇ ਫਾਇਰ ਬ੍ਰਿਗੇਡ ਗੱਡੀ ਮੰਗਾ ਕੇ ਤੇ ਉਹ ਅੱਗ ਤੇ ਕਾਬੂ ਪਾਇਆ ਆ ਤੇ ਉਹਨੂੰ ਹੁਣ ਇਸ ਟਾਈਮ ਪਰੇ ਕਰਕੇ ਤੇ ਸੁਚਾਰੂ ਢੰਗ ਨਾਲ ਜਿਹੜੀ ਆ ਟ੍ਰੈਫਿਕ ਜਿਹੜੀ ਆ ਚਲਾ ਦਿੱਤੀ ਗਈ ਹੈ।